ਪੂਰਨ ਤੇ ਲੂਣਾ ਦੀ ਗੱਲਬਾਤ। ਜੋ ਏ ਜ਼ਾਹਰਾ ਆਖਦੀ ਸ਼ਰਮ ਕੇਹੀ, ਮਾਈ ਮਾਈ ਨਾ ਰਾਜਿਆ ਆਖ ਮੈਨੂੰ। ਕੁੱਖੇ ਰੱਖ ਨਾ ਜੰਮਿਓ ਜਾਇਓ ਵੇ, ਮਾਤਾ ਆਖਣਾ ਹੈ ਕਿਹੜੇ ਸਾਕ ਮੈਨੂੰ। ਹੋਗ ਉਮਰ ਤੇਰੀ ਮੇਰੀ ਇੱਕ ਰਾਜਾ, ਗੁੱਝਾ ਲਾਇਆ ਈ ਦਰਦ ਫਿਰਾਕ ਮੈਨੂੰ। ਕਾਦਰ ਯਾਰ ਨਾ ਸੰਗਦੀ ਕਹੇ ਲੂਣਾ, ਕਰ ਚੱਲਿਓਂ ਮਾਰ ਹਲਾਕ ਮੈਨੂੰ। ਐਨ ਅਰਜ਼ ਕਰਦਾ ਸ਼ਰਮਾਏ ਰਾਜਾ, ਮਾਏ ਸੁਖਨ ਅਵੱਲੜੇ ਬੋਲ ਨਾਹੀਂ। ਮਾਵਾਂ ਪੁੱਤਰਾਂ ਨੇ ਨਾ ਕਦੇ ਲੱਗਾ, ਜੱਗ ਵਿੱਚ ਮੁਕਾਲਖਾ ਘੋਲ ਨਾਹੀਂ। ਸੀਨੇ ਨਾਲ ਲਗਾਈ ਕੇ ਰੱਖ ਮੈਨੂੰ, ਪੁੱਤਰ ਜਾਣ ਮਾਏ ਦਿਲੋਂ ਡੋਲ ਨਾਹੀਂ। ਕਾਦਰ ਯਾਰ ਮੀਆਂ ਦੋਵੇਂ ਝਗੜਦੇ ਨੀ, ਸਾਈਂ ਬਾਝ ਦੂਜਾ ਕੋਈ ਕੋਲ ਨਾਹੀਂ। ਗੈਨ ਗਮ ਨਾ ਜਾਣਦੀ ਖੌਫ ਖਤਰਾ, ਲੂਣਾ ਉੱਠ ਕੇ ਪਕੜਦੀ ਆਨ ਚੋਲਾ। ਇੱਕ ਵਾਰ ਤੂੰ ਬੈਠ ਪਲੰਘ ਉੱਤੇ, ਕਰਾਂ ਮਿੰਨਤ ਤੇਰੀ ਸੁਣੀਂ ਅਰਜ਼ ਗੋਲਾ। ਪਰੀ ਜਿਹੀ ਮੈਂ ਇਸਤਰੀ ਅਰਜ਼ ਕਰਾਂ, ਜਾਂ ਤੂੰ ਮਰਦ ਨਾਹੀਂ ਕੋਈ ਹੈ ਭੋਲਾ। ਕਾਦਰ ਯਾਰ ਨਾ ਸੰਗਦੀ ਕਹੇ ਲੂਣਾ, ਸੇਜ ਮਾਣ ਮੇਰੀ ਜਿੰਦ ਜਾਨ ਢੋਲਾ। ਫੇਰ ਕਹਿਆ ਗੁੱਸੇ ਹੋਏ ਪੂਰਨ, ਤੈਨੂੰ ਵਗ ਕੀ ਗਈ ਹੈ ਬਾਣ ਮਾਏ। ਜਿਹਦੀ ਇਸਤਰੀ ਉਹੀ ਹੈ ਬਾਪ ਮੇਰਾ, ਤਿਸਦੀ ਤੁਖ਼ਮ ਥੀਂ ਜੰਮਿਆ ਜਾਨ ਮਾਏ। ਗੱਲਾਂ ਇਹੋ ਜਿਹੀਆਂ ਜਦੋਂ ਹੋਣਗੀਆਂ, ਪੁੱਠੀ ਹੋਗ ਜ਼ਿਮੀਂ ਅਸਮਾਨ ਮਾਏ। ਕਾਦਰ ਯਾਰ ਮੀਆਂ ਪੂਰਨ ਦੇ ਮੱਤੀ, ਕਿੱਧਰ ਗਿਆ ਈ ਅੱਜ ਧਿਆਨ ਮਾਏ। ਕਾਫ ਕਹਿਰ ਕਰਾ ਨਾ ਪੂਰਨਾ ਵੇ, ਆਖੇ ਲੱਗ ਜਾ ਜੇ ਭਲਾ ਚਾਹਨਾ ਏਂ। ਝੋਲੀ ਅੱਡ ਮੈਂ ਖਲੀ ਹਾਂ ਪਾਸ ਤੇਰੇ, ਹੈਂ ਸਿਆਰਿਆ ਖੈਰ ਨਹੀਂ ਪਾਉਣਾ ਏਂ। ਕਾਦਰ ਯਾਰ ਨਾ ਸੰਗਦੀ ਕਹੇ ਲੂਣਾ, ਕਿਉਂ ਗਰਦਨੀਂ ਖੂਨ ਰਖਾਵਨਾ ਏਂ। ਕਾਫ ਕਹੇ ਪੂਰਨ ਸੁਣੀਂ ਸੱਚ ਮਾਤਾ, ਤੇਰੇ ਪਲੰਘ ਤੇ ਪੈਰ ਨਾ ਮੂਲ ਧਰਸਾਂ। ਅੱਖੀਂ ਫੇਰ ਕੇ ਮੂਲ ਨਾ ਨਜ਼ਰ ਕਰਾਂ, ਮੈਂ ਤਾਂ ਸੂਲੀ ਤੇ ਚੜ੍ਹਨ ਕਬੂਲ ਕਰਸਾਂ। ਕੰਨੀ ਖਿੱਚ ਕੇ ਅੰਦਰੋਂ ਬਾਹਰ ਆਇਆ, ਕਹਿੰਦਾ ਧਰਮ ਗਵਾਈ ਕੇ ਕੀ ਮਰਸਾਂ। ਕਾਦਰ ਯਾਰ ਨਾ ਸੰਗਦੀ ਕਹੇ ਲੂਣਾ, ਤੇਰੇ ਲਹੂ ਦਾ ਪੂਰਨਾ ਘੁੱਟ ਭਰਸਾਂ।